Hold me close till I get up. Time is barely on our side.
ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ ਚੱਲ ਰਿਹਾ ਜੀ ਪਸ਼ੂ ਪਾਲਣ ਮੇਲਾ, ਜਿਨ੍ਹਾਂ ਤਰੀਕਾਂ ਦਾ ਐਲਾਨ ਹੋਇਆ ਸੀਗਾ ਜੀ ਇੱਕੀ ਤੇ ਬਾਈ ਮਾਰਚ ਦੋ ਹਜ਼ਾਰ ਪੱਚੀ। ਦੋ ਹਜ਼ਾਰ ਪੱਚੀ ਦਾ ਜਿਹੜਾ ਅੱਜ ਇੱਕੀ ਤਰੀਕ ਦਾ ਜਿਹੜਾ ਸੀਗਾ ਦਿਨ, ਉਹ ਲੰਘ ਚੁੱਕਿਆ ਜੀ। ਮੇਲੇ ਵਿੱਚ ਬਹੁਤ ਜ਼ਿਆਦਾ ਜਿਹੜੇ ਕਿਸਾਨ ਵੀਰ ਅਤੇ ਜਿਹੜੇ ਪਸ਼ੂ ਪਾਲਣ ਕਿੱਤੇ ਨਾਲ ਸੰਬੰਧ ਰੱਖਦੇ ਨੇ, ਲੋਕਾਂ ਨੇ ਮੌਕੇ ਦਾ ਲਾਭ ਉਠਾਇਆ ਤੇ ਕੱਲ੍ਹ ਮੇਲੇ ਦਾ ਆਖਰੀ ਦਿਨ ਹੈ ਜੀ ਬਾਈ ਮਾਰਚ ਦੋ ਹਜ਼ਾਰ ਪੱਚੀ, ਜਿਹੜਾ ਕਿ ਯੂਨੀਵਰਸਿਟੀ ਦੇ ਗਰਾਊਂਡ ਦੇ ਵਿੱਚ ਚੱਲ ਰਿਹਾ ਹੈ ਜੀ। ਮੇਲੇ ਦੌਰਾਨ ਤੁਹਾਨੂੰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਖੇਤੀ ਨਾਲ ਸੰਬੰਧਿਤ ਨਵੇਂ-ਨਵੇਂ ਜਿਹੜੇ ਬੀਜ ਨੇ, ਵੱਖ-ਵੱਖ ਫਰਮਾਂ ਲੈ ਕੇ ਪਹੁੰਚੀਆਂ ਨੇ ਯੂਨੀਵਰਸਿਟੀ ਵੱਲੋਂ, ਜਿਹੜੇ ਤੁਹਾਨੂੰ ਸਿਫਾਰਸ਼ ਕੀਤੇ ਬੀਜ ਨੇ, ਜਿਵੇਂ ਗੰਨੇ ਦੇ, ਦਾਲਾਂ ਦੇ, ਝੋਨਾ, ਕਣਕ ਆਦਿ ਦੇ ਜਿਹੜੇ, ਮੂੰਗਫਲੀਆਂ ਆਦਿ ਦੇ ਜਿਹੜੇ ਬੀਜ ਨੇ, ਉਹ ਤੁਹਾਨੂੰ ਮਾਹਰ ਦੱਸਣਗੇ ਤੇ ਤੁਹਾਨੂੰ ਨਵੇਂ-ਨਵੇਂ ਬੀਜਾਂ ਦੇ ਜਿਹੜੇ ਆਪਾਂ ਕੋਈ ਬੰਦਾ ਵੀ ਇੰਟਰਸਟ ਰੱਖਦਾ, ਉਹ ਜਾ ਕੇ ਉਹ ਮੌਕੇ ਦਾ ਲਾਭ ਉਠਾ ਸਕਦਾ ਜੀ। ਇਸ ਤੋਂ ਇਲਾਵਾ ਜਿਹੜੇ ਕੰਪਨੀਆਂ ਦੇ ਹੋਰ ਸਟਾਲਾਂ ਤੋਂ ਇਲਾਵਾ ਜਿਹੜੇ ਘਰੇਲੂ ਵਸਤੂਆਂ ਨੇ, ਜਿਵੇਂ ਸ਼ਹਿਦ ਵਗੈਰਾ ਘਰ ਦਾ ਤਿਆਰ ਕਰੇ ਕਿਸਾਨ ਵੀਰ ਕੰਮ ਕਰਦਾ, ਕੋਈ ਗੁੜ ਦਾ, ਕੋਈ ਦੇਸੀ ਗੰਨੇ, ਕੁਛ ਵੀ ਜਾਣਦੀ ਦੇਸੀ ਜਿਹੜੇ ਗੁੜ ਤਿਆਰ ਕਰਦੇ ਨੇ ਔਰਗੈਨਿਕ, ਇਸ ਤਰ੍ਹਾਂ ਦੇ ਜਿਹੜੇ ਸਟਾਲਾਂ ਨੇ ਉਹ ਮੇਲੇ ਦੇ ਵਿੱਚ ਤੁਹਾਨੂੰ ਮੁਹੱਈਆ ਕਰਾਈਆਂ ਗਈਆਂ ਨੇ। ਇਸ ਤੋਂ ਇਲਾਵਾ ਜਿਹੜੇ ਪਸ਼ੂ ਪਾਲਣ ਨਾਲ ਸੰਬੰਧ ਰੱਖਦੇ ਨੇ, ਉਹਨਾਂ ਦੇ ਕਿੱਤੇ ਨਾਲ ਸੰਬੰਧਿਤ ਵੱਖ-ਵੱਖ ਸਟਾਲਾਂ, ਜਿਵੇਂ ਵੱਖ-ਵੱਖ ਫਰਮਾਂ ਵੱਲੋਂ ਜਿਵੇਂ ਦੁੱਧ ਚੋਣ ਵਾਲੀਆਂ ਮਸ਼ੀਨਾਂ ਦੇ ਇਸ ਵਾਰ ਨਵੀਆਂ ਵੈਰਾਈਟੀਆਂ ਪੇਸ਼ ਕੀਤੀਆਂ ਗਈਆਂ ਨੇ, ਖੋਆ ਕ ਮਾਰਨ ਵਾਲੀਆਂ ਮਸ਼ੀਨਾਂ ਹੋ ਗਈਆਂ। ਇਸ ਤੋਂ ਇਲਾਵਾ ਯਾਰ ਜੋ ਵੀ ਆਪਾਂ ਨੂੰ ਜ਼ਰੂਰਤ ਪੈਂਦੀ ਆ ਪਸ਼ੂ ਪਾਲਣ ਦੇ ਵਿੱਚ, ਬਿਮਾਰੀਆਂ ਦੀ ਰੋਕਥਾਮ ਦੇ ਲਈ ਕਿਹੜੇ ਪ੍ਰੋਡਕਟ, ਕਿਹੜੇ ਪ੍ਰੋਟੀਨਾਂ ਦੀ ਲੋੜ ਪੈਣੀ ਆ ਆਪਾਂ ਨੂੰ, ਦੁੱਧ ਵਧਾਉਣ ਦੇ ਲਈ, ਨਵੀਆਂ ਵੱਛੀਆਂ, ਨਵੀਂ ਬਰੀਡ ਤਿਆਰ ਕਰਨ ਦੇ ਲਈ ਕੀ ਕੀ ਆਪਾਂ ਨੂੰ ਚਾਹੀਦਾ, ਮੇਲੇ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਨਵੀਂ ਜਾਣਕਾਰੀ ਹੈ ਜਿਹੜੀ ਉਹ ਉਪਲਬਧ ਕਰਾਈ ਗਈ ਆ। ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਜਾ ਕੇ ਮੇਲੇ ਦਾ ਜਿਹੜਾ ਦੋ ਦਿਨ ਦਾ ਲਾਭ ਉਠਾਓ। ਇੱਕੀ ਤੇ ਬਾਈ ਮਾਰਚ ਦੋ ਹਜ਼ਾਰ ਪੱਚੀ ਯੂਨੀਵਰਸਿਟੀ, ਖੇਤੀਬਾੜੀ ਯੂਨੀਵਰਸਿਟੀ ਦੇ ਲੁਧਿਆਣਾ ਦੇ ਗਰਾਊਂਡਾਂ ਵਿੱਚ ਚੱਲ ਰਿਹਾ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਪਹੁੰਚ ਕੇ ਮੌਕੇ ਦਾ ਲਾਭ ਉਠਾਓ ਜੀ। ਨਵੀਂ ਨਵੀਆਂ ਜਾਣਕਾਰੀਆਂ ਪ੍ਰਾਪਤ ਕਰਕੇ ਆਪਣੇ ਕਿੱਤਿਆਂ ਨੂੰ ਹੋਰ ਵੀ ਲਾਹੇਵੰਦ ਬਣਾਓ। ਦੋ ਦਿਨ ਦਾ ਮੇਲਾ ਜੀ, ਕੱਲ੍ਹ ਦਾ ਦਿਨ ਜਿਹੜਾ ਮੇਲੇ ਦਾ ਆਖਰੀ ਦਿਨ ਹੈ ਜੀ। ਧੰਨਵਾਦ ਜੀ।
Hold me close till I get up. Time is barely on our side. I don't wanna waste what's left. The storms we chase are leading us, and love is all we'll ever trust. Yeah, no, I don't wanna waste what's left.